ਮੈਂ ਹਜੇ ਸਕੂਲ ਆਪਣਾ ਖਤਮ ਕੀਤਾ ਸੀ, 19 ਸਾਲ ਦੀ ਉਮਰ ਸੀ ਤੇ ਮੇਰੇ ਘਰ ਪਰਿਵਾਰ ਰਿਸ਼ਤਾ ਆਉਂਦਾ ਮੇਰੇ ਸਹੁਰੇ ਪਰਿਵਾਰ ਵੱਲੋਂ ਕਿ ਇੱਕ ਮੁੰਡਾ ਦਾ 8 ਕਿੱਲੇ ਪੈਲੀ ਦੇ ਆ, ਸਰਕਾਰੀ ਨੌਕਰੀ ਕਰਦਾ, ਛੋਟਾ ਜਿਹਾ ਪਰਿਵਾਰ ਆ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਮੇਰੇ ਘਰ ਪਰਿਵਾਰ ਦੇ ਵਧੀਆ ਮਤਲਬ ਰਿਸ਼ਤਾ ਆ ਜਾਂਦਾ, ਵਿਆਹ ਕਰ ਦਿੰਦੇ ਆ। ਵਿਆਹ ਹੋ ਜਾਂਦਾ, ਕੁਛ ਟਾਈਮ ਬਾਅਦ ਵਧੀਆ ਚੱਲਦਾ, ਡੇਢ ਦੋ ਮਹੀਨੇ ਵਧੀਆ ਚੱਲਦਾ ਸਾਰਾ ਕੁਛ। ਫਿਰ ਥੋੜ੍ਹੇ ਟਾਈਮ ਬਾਅਦ ਮਤਲਬ ਪਤਾ ਲੱਗਦਾ ਕਿ ਮੁੰਡਾ ਨਸ਼ਾ ਕਰਨ ਦਾ ਆਦੀ ਆ। ਤੇ ਜਿਹੜਾ ਉਹਨਾਂ ਦਾ ਪੈਲੀ ਦਾ ਦੱਸਿਆ ਗਿਆ ਸੀ ਉਹ ਵੀ ਝੂਠ ਸੀਗਾ, ਸਰਕਾਰੀ ਨੌਕਰੀ ਕਰਦਾ ਸੀ ਉਹ ਵੀ ਝੂਠ ਸੀਗਾ। ਫਿਰ ਥੋੜ੍ਹੇ ਟਾਈਮ ਬਾਅਦ ਮੈਨੂੰ ਪਤਾ ਲੱਗਦਾ ਕਿ ਮੇਰੇ ਬੱਚਾ ਹੋਣ ਵਾਲਾ, ਠੀਕ ਆ। ਅਤੇ ਉਹਨਾਂ 'ਚ ਟਾਈਮ ਦੇ ਵਿੱਚ ਵੀ ਪਰਿਵਾਰ ਨੂੰ ਕੋਈ ਤਰਸ ਨਹੀਂ ਆ, ਸਾਰਾ ਮਤਲਬ ਉਹੀ ਲੜਾਈ ਝਗੜੇ, ਕੁੱਟਮਾਰ, ਲੱਤਾਂ ਮਾਰਨੀਆਂ ਪੇਟ ਦੇ ਵਿੱਚ, ਨਸ਼ੇ ਕਰਕੇ ਉਹਨੂੰ ਕੋਈ ਹੋਸ਼ ਨਾ ਰਹਿਣੀ। ਬੱਚਾ ਹੋ ਜਾਂਦਾ ਜਦੋਂ, ਤੇ ਉਸ ਟਾਈਮ 'ਤੇ ਵੀ ਨਹੀਂ ਆਉਂਦੇ। ਮੈਂ ਵੇਟ ਕਰਦੀ, ਕਾਲ ਕਰਦੀ, ਉਹਨਾਂ ਨੂੰ ਫੋਨ ਕਰਦੀ ਕਿ ਉਹ ਡਾਕਟਰ ਨੇ ਬੁਲਾਇਆ, ਕੋਈ ਪਰਿਵਾਰ ਦਾ ਨਹੀਂ ਮੈਂਬਰ ਆ ਕੇ ਸਾਰ ਨਹੀਂ ਲੈਂਦਾ। ਫਿਰ ਉਸ ਤੋਂ ਬਾਅਦ ਮਤਲਬ ਨਹੀਂ ਸੁਧਰਦਾ ਉਹ ਪਰਿਵਾਰ। ਮੈਂ ਲਾਸਟ ਫਿਰ ਮੈਂ ਇੱਥੋਂ ਆਪਣਾ ਦੁਬਈ ਦਾ ਸਫ਼ਰ ਸ਼ੁਰੂ ਕਰਦੀ ਹਾਂ। ਤੇ ਉਹ ਮਤਲਬ ਉਹ ਚੀਜ਼ਾਂ ਕੁਛ ਇੱਥੋਂ ਮੈਨੂੰ ਹਾਊਸ ਘਰ ਦੇ ਕੰਮ ਵਾਸਤੇ ਜਿੱਦਾਂ ਹਾਊਸਮੇਡ ਵੀਜ਼ੇ 'ਤੇ ਭੇਜਿਆ ਗਿਆ ਸੀਗਾ, ਉੱਥੇ ਜਾ ਕੇ ਪਤਾ ਲੱਗਦਾ ਕਿ ਉਹਨਾਂ ਦਾ ਕੁਛ ਹੋਰ ਕੰਮ ਕਾਰੋਬਾਰ ਆ। ਉਹਨਾਂ ਦਾ ਸੀਗਾ ਕਿ ਇੱਕ ਕੰਪਰੋਮਾਈਜ਼ ਵਗੈਰਾ ਕਰਵਾਇਆ ਜਾਂਦਾ ਸੀ ਉਹਨਾਂ ਦਾ, ਕਿ ਕੁੜੀਆਂ ਨੂੰ ਮਤਲਬ ਇੱਕ ਟੌਰਚਰ ਕੀਤਾ ਜਾਂਦਾ ਸੀਗਾ ਕਿ ਉਹਨਾਂ ਨੂੰ। ਪਾਕਿਸਤਾਨੀ ਮੁੰਡੇ ਨੇ ਉੱਥੇ ਆਇਆ ਸੀ ਕੰਮ ਕਰਨ, ਏਸੀ ਦੀ ਸਰਵਿਸ ਵਗੈਰਾ ਕਰਨ। ਉਹਦੇ ਦੱਸਣ 'ਤੇ ਮੈਨੂੰ ਪਤਾ ਲੱਗਦਾ ਕਿ ਇਹ ਮੈਂ ਗਲਤ ਸੁਸਾਇਟੀ ਦੇ ਵਿੱਚ ਜਾਂ ਗਲਤ ਜਗ੍ਹਾ 'ਤੇ ਆ ਗਈ ਹਾਂ, ਫਸ ਗਈ ਹਾਂ। ਅਤੇ ਫਿਰ ਮੈਂ ਉੱਥੋਂ ਆਪਣੇ ਆਪ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਕਿ ਸੀ ਕੋਈ ਮੇਰੇ ਕੋਲ ਨਹੀਂ ਪੈਸਾ ਨਹੀਂ ਸੀ, ਫੋਨ ਨਹੀਂ ਸੀ ਕਰ ਸਕਦੀ। ਲਾਸਟ ਮੇਰੇ ਕੋਲ 20 ਦਰਾਮ ਸੀਗੇ ਜਿਹੜੇ।
Kahanikaar ਚੈਨਲ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਦੀ ਕਹਾਣੀ ਮਨਦੀਪ ਕੌਰ ਦੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਸੰਘਰਸ਼ ਵੇਖਿਆ ਤੇ ਸੰਘਰਸ਼ ਤੋਂ ਬਾਅਦ ਹੁਣ ਉਹਨਾਂ ਵੱਲੋਂ ਆਪਣੇ ਬੱਚੇ ਦੇ ਨਾਲ ਇੱਕ ਨਵੇਂ ਜੀਵਨ ਦੀ ਸ਼ੁਰੂਆਤ ਸ਼ੁਰੂ ਕਰ ਦਿੱਤੀ ਗਈ ਹੈ। ਸੋ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਵੱਲੋਂ ਕੀ ਕੁਝ ਹੰਢਾਇਆ ਗਿਆ ਹੈ, ਕਿਹੜੀਆਂ-ਕਿਹੜੀਆਂ ਮੁਸੀਬਤਾਂ ਦੇ ਨਾਲ ਉਹ ਆਪਣੀ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ, ਉਸ ਬਾਬਤ ਸਾਰੀ ਕਹਾਣੀ ਅੱਜ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਪਹਿਲੇ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
Thank you ma'am, ਸਤਿ ਸ਼੍ਰੀ ਅਕਾਲ ਜੀ।
ਸੋ ਜਿਵੇਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਬਹੁਤ ਸਾਰੀਆਂ ਮੁਸੀਬਤਾਂ ਝੱਲੀਆਂ, ਜ਼ਰੂਰ ਦੱਸੋ ਆਪਣੇ ਸਫ਼ਰ ਬਾਰੇ, ਕਿਵੇਂ ਸ਼ੁਰੂ ਹੋਇਆ ਤੇ ਕੀ ਕੁਝ ਹੰਢਾ ਕੇ ਆਏ?
ਹਾਂਜੀ ਮੈਮ, ਗੱਲ ਹੁੰਦੀ ਆ ਮੈਂ 2011 ਤੋਂ, ਮੇਰੀ ਮੈਰਿਜ ਤੋਂ। ਮੈਂ ਹਜੇ ਸਕੂਲ ਆਪਣਾ ਖਤਮ ਕੀਤਾ ਸੀ, 19 ਸਾਲ ਦੀ ਉਮਰ ਸੀ ਤੇ ਮੇਰੇ ਘਰ ਪਰਿਵਾਰ ਰਿਸ਼ਤਾ ਆਉਂਦਾ ਮੇਰੇ ਸਹੁਰੇ ਪਰਿਵਾਰ ਵੱਲੋਂ ਕਿ ਇੱਕ ਮੁੰਡਾ ਦਾ 8 ਕਿੱਲੇ ਪੈਲੀ ਦੇ ਆ, ਠੀਕ ਆ ਜੀ, ਸਰਕਾਰੀ ਨੌਕਰੀ ਕਰਦਾ, ਛੋਟਾ ਜਿਹਾ ਪਰਿਵਾਰ ਆ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਮੇਰੇ ਘਰ ਪਰਿਵਾਰ ਦੇ ਵਧੀਆ ਮਤਲਬ ਰਿਸ਼ਤਾ ਆ ਜਾਂਦਾ, ਵਿਆਹ ਕਰ ਦਿੰਦੇ ਆ ਥੋੜ੍ਹੇ ਟਾਈਮ ਬਾਅਦ। ਉਸ ਤੋਂ ਬਾਅਦ ਮੈਂ 19 ਸਾਲ ਦੀ ਉਮਰ ਸੀ, ਮੈਂ ਸਾਲ ਦੀ ਉਮਰ ਸੀ, ਠੀਕ ਹੈ।
ਉਸ ਵੇਲੇ ਉਮਰ ਕਿੰਨੀ ਹੁੰਦੀ ਤੁਹਾਡੀ? ਅੱਛਾ, 19 ਸਾਲ ਦੀ ਉਮਰ, ਠੀਕ ਹੈ।
ਅਤੇ ਵਿਆਹ ਹੋ ਜਾਂਦਾ, ਕੁਛ ਟਾਈਮ ਬਾਅਦ ਵਧੀਆ ਚੱਲਦਾ, ਡੇਢ ਦੋ ਮਹੀਨੇ ਵਧੀਆ ਚੱਲਦਾ ਸਾਰਾ ਕੁਛ।
ਫਿਰ ਥੋੜ੍ਹੇ ਟਾਈਮ ਬਾਅਦ ਮਤਲਬ ਪਤਾ ਲੱਗਦਾ ਕਿ ਮੁੰਡਾ ਨਸ਼ਾ ਕਰਨ ਦਾ ਆਦੀ ਆ ਕਾਫੀ, ਮਤਲਬ ਦੁਨੀਆ ਦੇ ਜਿਨ੍ਹਾਂ ਦੇ ਨਾਮ ਵੀ ਨਹੀਂ ਪਤਾ, ਉਹ ਸਾਰੇ ਨਸ਼ੇ ਕਰਦਾ, ਠੀਕ ਆ। ਅਤੇ ਜਿਹੜਾ ਉਹਨਾਂ ਦਾ ਪੈਲੀ ਦਾ ਦੱਸਿਆ ਗਿਆ ਸੀ, ਉਹ ਵੀ ਝੂਠ ਸੀਗਾ। ਸਰਕਾਰੀ ਨੌਕਰੀ ਕਰਦਾ ਸੀ, ਉਹ ਵੀ ਝੂਠ ਸੀਗਾ, ਠੀਕ ਆ। ਇਹਨਾਂ ਸਾਰੀਆਂ ਗੱਲਾਂ ਦਾ ਜਦੋਂ ਉਹਨਾਂ ਨੂੰ ਪੁੱਛ ਪੜਤਾਲ ਕਰਨੀ ਜਾਂ ਕੋਈ ਗੱਲਬਾਤ ਕਰਨੀ, ਅਤੇ ਉਹਨਾਂ ਨੇ ਅੱਗੇ ਉਹ ਲੜਾਈ ਝਗੜਾ ਕਰਨਾ ਸ਼ੁਰੂ ਕਰ ਦੇਣਾ, ਮਿਹਣੇ ਕਮੇਣੇ, ਹੈ ਨਾ, ਜੋ ਵੀ ਮਤਲਬ ਉਹਨਾਂ ਦਾ ਸੀਗਾ। ਅਤੇ ਇਹ ਸਾਰੀਆਂ ਚੀਜ਼ਾਂ ਮੈਂ ਆਪਣੇ ਮਤਲਬ ਮਾਰ ਕੁਟਾਈ ਹੋਣੀ, ਤਾਨੇ ਮਿਹਣੇ ਹੋਣੇ, 1.5-2 ਮਹੀਨੇ ਆਪਣੇ ਮੈਂ ਹੰਢਾਇਆ, ਠੀਕ ਆ। ਇਹ ਸਾਰੀਆਂ ਚੀਜ਼ਾਂ ਚੱਲਦੀਆਂ ਰਹੀਆਂ। ਘਰ ਪਰਿਵਾਰ ਨੂੰ ਕਿਸੇ ਨੂੰ ਦੱਸਣ ਦੀ ਹਿੰਮਤ ਨਹੀਂ ਪਈ, ਕਿਉਂਕਿ ਉਮਰ ਛੋਟੀ ਸੀ, ਪਤਾ ਨਹੀਂ ਸੀ ਇਹਨਾਂ ਚੀਜ਼ਾਂ ਦਾ। ਅਤੇ ਪਰਿਵਾਰ ਵੱਲੋਂ ਜਦੋਂ ਲੜਾਈ ਝਗੜਾ ਕਰਨਾ, ਰੋਣਾ ਪਿੱਟਣਾ ਜੋ ਵੀ ਆ, ਥੋੜ੍ਹੇ ਟਾਈਮ ਬਾਅਦ ਸਮਝਾ ਦੇਣਾ ਕਿ ਨਹੀਂ ਚਲੋ ਸੋਚਿਆ ਸਮਝੌਤਾ ਕਰ ਲਿਆ ਕਿ ਸ਼ਾਇਦ ਇਹੀ ਜ਼ਿੰਦਗੀ ਆ, ਕੋਈ ਗੱਲ ਨਹੀਂ, ਹੌਲੀ ਹੌਲੀ ਸੁਧਰ ਜਾਏਗਾ। ਹਰ ਬੰਦਾ ਗਲਤ ਰਸਤੇ ਜਾਂਦਾ, ਸੁਧਰਨ ਦਾ ਵੀ ਹੁੰਦਾ ਹੈ ਨਾ, ਸੁਧਰ ਜਾਏਗਾ, ਟਾਈਮ ਦਿੱਤਾ ਗਿਆ। ਪਰ ਨਹੀਂ, ਉਹ ਬੰਦਾ ਨਹੀਂ ਸੁਧਰਿਆ। ਫਿਰ ਥੋੜ੍ਹੇ ਟਾਈਮ ਬਾਅਦ ਮੈਨੂੰ ਪਤਾ ਲੱਗਦਾ ਕਿ ਮੇਰੇ ਬੱਚਾ ਹੋਣ ਵਾਲਾ, ਠੀਕ ਆ। ਅਤੇ ਉਹਨਾਂ 'ਚ ਟਾਈਮ ਦੇ ਵਿੱਚ ਵੀ ਪਰਿਵਾਰ ਨੂੰ ਕੋਈ ਤਰਸ ਨਹੀਂ ਆ, ਸਾਰਾ ਮਤਲਬ ਉਹੀ ਲੜਾਈ ਝਗੜੇ, ਕੁੱਟਮਾਰ, ਲੱਤਾਂ ਮਾਰਨੀਆਂ ਪੇਟ ਦੇ ਵਿੱਚ, ਨਸ਼ੇ ਕਰਕੇ ਉਹਨੂੰ ਕੋਈ ਹੋਸ਼ ਨਾ ਰਹਿਣੀ, ਹੈ ਨਾ। ਮਤਲਬ ਤਨ ਤੋਂ ਕੱਪੜੇ ਵੀ ਉਹਨੇ ਆਪਣੇ ਲਾਹ ਕੇ ਕਦੀ ਤੋੜ ਲੱਗਣੀ ਜਾਂ ਨਸ਼ਾ ਓਵਰ ਕਰ ਲੈਣਾ ਜਾਂ ਤੋੜ ਲੱਗਣੀ, ਪਤਾ ਹੀ ਨਹੀਂ ਸੀ ਉਹਨੂੰ ਨਸ਼ੇ ਦੇ ਵਿੱਚ ਉਹ ਕੀ ਕਰਦਾ, ਕੋਈ ਮਾਰ ਕੁੱਟ ਕਰਨੀ, ਸੱਸ ਨੂੰ ਦੱਸਣਾ ਅਤੇ ਉਹਨਾਂ ਨੇ ਵੀ ਉਹ ਚੀਜ਼ਾਂ ਨੂੰ ਇਗਨੋਰ ਮਾਰ ਦੇਣਾ, ਕਿਸੇ ਨੇ ਕੋਈ ਮਤਲਬ ਪਰਵਾਹ ਨਹੀਂ।
ਤੁਹਾਡੇ ਮਨ ਤੇ ਕੀ ਬੀਤਦੀ ਸੀ? ਇੱਕ ਤਾਂ ਮਤਲਬ ਕਿ ਬਹੁਤ ਛੋਟੀ ਉਮਰ ਦੇ ਵਿੱਚ ਵਿਆਹ ਹੁੰਦਾ, ਫਿਰ ਉਸ ਤੋਂ ਬਾਅਦ ਜਦੋਂ ਬੱਚਾ ਹੋਣ ਵਾਲਾ ਹੁੰਦਾ ਤੇ ਇਹੋ ਜਿਹੀਆਂ ਮਤਲਬ ਤੁਹਾਡੇ ਨਾਲ ਕੀਤਾ ਜਾਂਦਾ।
ਅਤੇ ਮੇਰੇ ਮਨ 'ਤੇ ਸਿਰਫ ਮੈਂ ਦੇਖ ਕੇ ਇਹਨਾਂ ਚੀਜ਼ਾਂ ਨੂੰ ਰੋਂਦੀ ਸੀ, ਕੋਈ ਸੋਲਿਊਸ਼ਨ ਨਹੀਂ ਸੀਗਾ, ਕਿਉਂਕਿ ਕਰ ਹੀ ਨਹੀਂ ਸਕਦੇ ਕੁਛ, ਹੈ ਨਾ, ਕਿਸੇ ਨੂੰ ਕੁਛ ਕਹਿ ਨਹੀਂ ਸਕਦੇ। ਸਿਰਫ ਆਪਣੇ ਆਪਣਾ ਸਮਝੌਤਾ ਕਰਕੇ ਚੀਜ਼ਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦੀ ਸੀ ਕਿ ਲਾਵਾਂ ਲਈਆਂ ਬੰਦੇ ਨਾਲ ਇੱਕ ਧਰਮ ਨਿਭਾਉਣ ਦੀ ਕੋਸ਼ਿਸ਼ ਕਰਦੀ ਸੀ। ਅਤੇ ਪਰ ਨਹੀਂ, ਉਹਨਾਂ ਨੂੰ ਕੋਈ ਤਰਸ ਨਹੀਂ ਆਇਆ। ਅਤੇ ਸੱਤਵੇਂ ਮਹੀਨੇ ਮੈਂ ਆਪਣੇ ਮਾਪਿਆਂ ਦੇ ਘਰ ਆ ਜਾਂਦੀ ਹਾਂ ਵਿਦਿਆ ਹੋ ਕੇ, ਠੀਕ ਆ। ਮੇਰੇ ਮਾਂ ਬਾਪ ਨੂੰ ਮੈਂ ਆ ਕੇ ਸਾਰੀਆਂ ਚੀਜ਼ਾਂ ਦੱਸਦੀ ਹਾਂ, ਫਿਰ ਉਹਨਾਂ ਵੱਲੋਂ ਸਮਝਾਇਆ ਜਾਂਦਾ, ਮੇਰੇ ਆਂਢ ਗੁਆਂਢ ਸਹੁਰਿਆਂ ਵੱਲੋਂ ਸਮਝਾਇਆ ਜਾਂਦਾ ਕਿ ਕੋਈ ਗੱਲ ਨਹੀਂ, ਹੈ ਨਾ, ਬੱਚੇ ਨੂੰ ਬਾਅਦ ਉਸ ਤੋਂ ਬਾਅਦ ਦੇਖਦੇ ਆ ਕੀ ਹੋ ਸਕਦਾ ਵਾ, ਕਿ ਬੱਚੇ ਨੂੰ ਜਨਮ ਦੇਣਾ ਜ਼ਰੂਰੀ ਆ। ਅਤੇ ਬੱਚਾ ਵੀ ਮਤਲਬ ਨੋਰਮਲ ਨਹੀਂ ਆ, ਆਪਰੇਸ਼ਨ ਨਾ ਹੁੰਦਾ। ਅਤੇ 3 ਮਹੀਨੇ ਮੈਂ ਇੱਥੇ ਰਹਿੰਦੀ ਹਾਂ, ਸੱਤਵੇਂ ਮਹੀਨੇ ਦੀ ਆਈ, 10ਵੇਂ ਮਹੀਨੇ ਬੇਟਾ ਹੁੰਦਾ ਆ। ਕਿਸੇ ਨੇ ਸਹੁਰੇ ਪਰਿਵਾਰ ਨੇ ਕੋਈ ਕਿਸੇ ਨੇ ਸਾਰ ਨਹੀਂ ਲਈ। 3 ਮਹੀਨੇ ਨਾ ਕੋਈ ਫੋਨ ਕਾਲ, ਨਾ ਕੋਈ ਆ ਕੇ ਕਿਸੇ ਨੇ ਪਤਾ ਲਿਆ, ਕੋਈ ਦਵਾਈ ਬੂਟੀ ਕੁਛ ਨਹੀਂ ਮਤਲਬ। ਅਤੇ ਫਿਰ ਉਸ ਤੋਂ ਬਾਅਦ ਬੱਚਾ ਹੋ ਜਾਂਦਾ ਜਦੋਂ, ਅਤੇ ਉਸ ਟਾਈਮ 'ਤੇ ਵੀ ਨਹੀਂ ਆਉਂਦੇ। ਮੈਂ ਵੇਟ ਕਰਦੀ, ਕਾਲ ਕਰਦੀ, ਉਹਨਾਂ ਨੂੰ ਫੋਨ ਕਰਦੀ ਕਿ ਉਹ ਡਾਕਟਰ ਨੇ ਬੁਲਾਇਆ, ਕੋਈ ਪਰਿਵਾਰ ਦਾ ਨਹੀਂ ਮੈਂਬਰ ਆ ਕੇ ਸਾਰ ਨਹੀਂ ਲੈਂਦਾ। ਅਤੇ ਫਿਰ ਉਸ ਤੋਂ ਬਾਅਦ ਬੱਚਾ ਹੁੰਦਾ ਜਦੋਂ, ਹਜੇ ਡੇਢ ਕੁ ਦਿਨ ਦਾ ਹੁੰਦਾ, ਮੇਰੇ ਆਪਰੇਸ਼ਨ ਹੁੰਦਾ ਅਤੇ ਪਰਿਵਾਰ ਵੱਲੋਂ ਇਹ ਹੁੰਦਾ, ਕੇਸ ਕਰ ਦਿੱਤਾ ਜਾਂਦਾ ਮੇਰੇ 'ਤੇ ਕਿ ਕੁੜੀ ਨੇ ਬੱਚਾ ਮਾਰ ਦਿੱਤਾ। ਮੇਰੇ 'ਤੇ ਅਤੇ ਮੇਰੇ ਪਰਿਵਾਰ 'ਤੇ ਇਲਜ਼ਾਮ ਲਾ ਦਿੰਦੇ ਝੂਠੇ ਕਿ ਇਹ ਕੁੜੀ ਨਸ਼ੇ ਕਰਾਉਂਦੀ ਸੀ ਸਾਡੇ ਮੁੰਡੇ ਨੂੰ, ਮਤਲਬ ਸਾਡਾ ਸੋਨਾ, ਸਾਡੇ ਪੈਸੇ, ਯੇ ਵੋ ਸਾਰੀਆਂ ਚੀਜ਼ਾਂ ਅਤੇ ਮਤਲਬ ਬਹੁਤ ਉਲਟੇ ਗਲਤ ਇਲਜ਼ਾਮ ਲਾਏ ਮੇਰੇ 'ਤੇ। ਅਤੇ ਆਪਾਂ ਉਸ ਟਾਈਮ ਸਾਡੀ ਗੱਲ ਹੁੰਦੀ, ਆਪਾਂ ਦੱਸਦੇ ਉਹਨਾਂ ਨੂੰ, ਪੁਲਿਸ ਵਾਲਿਆਂ ਨੂੰ, ਕਿ ਹਜੇ ਆਪਾਂ ਹੋਸਪਿਟਲ 'ਚ ਹਾਂ, ਥੋੜ੍ਹੇ ਟਾਈਮ ਬਾਅਦ ਗੱਲ ਕਰਾਂਗੇ। ਫਿਰ ਅਸੀਂ ਥੋੜ੍ਹੇ ਟਾਈਮ ਬਾਅਦ ਜਦੋਂ ਗੱਲ ਕਰਦੇ ਹਾਂ, ਉਹਨਾਂ ਪਰਿਵਾਰ ਵੱਲੋਂ ਉੱਥੇ ਪੁਲਿਸ ਸਟੇਸ਼ਨ ਨਹੀਂ ਆਇਆ ਜਾਂਦਾ, ਕੋਈ ਗੱਲ ਨਹੀਂ ਹੁੰਦੀ। ਫਿਰ ਉਸ ਤੋਂ ਬਾਅਦ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਨੂੰ ਕਲੀਅਰ ਕਰਨ ਨੂੰ 7 ਸਾਲ ਲੱਗ ਜਾਂਦੇ ਆ। ਅਤੇ 7 ਸਾਲਾਂ ਦੇ ਵਿੱਚ ਕੋਰਟ ਕਚਹਿਰੀਆਂ, ਤਰੀਕਾਂ, ਮੈਂਟਲੀ ਡਿਸਟਰਬ ਹੋ ਗਈ ਮੈਂ, ਮਤਲਬ ਮੈਨੂੰ ਬ੍ਰੇਨ ਹੋਮਸ ਹੋ ਗਿਆ ਸੀਗਾ। ਮਤਲਬ ਉਦੋਂ ਪਤਾ ਨਹੀਂ ਸੀ, ਇਹ ਪਤਾ ਮੈਨੂੰ ਲਾਸਟ ਡਿਵੋਰਸ ਤੋਂ 7 ਸਾਲ ਬਾਅਦ। ਫਿਰ ਮੈਂ ਇੱਕ ਡਿਸੀਜ਼ਨ ਲਿਆ ਕਿ ਮੈਂ ਰੋਜ਼ ਦਿਨ ਕੋਰਟ ਕਚਹਿਰੀਆਂ ਨਹੀਂ ਜਾ ਸਕਦੀ। ਮੇਰਾ ਪਰਿਵਾਰ ਮੇਰੇ ਬੱਚੇ ਨੂੰ ਸਾਂਭਦਾ ਸੀ, ਮੈਨੂੰ ਨਹੀਂ ਪਤਾ ਮੇਰਾ ਬੱਚਾ ਕਿੱਦਾਂ ਪਲਿਆ। ਫਿਰ ਉਸ ਤੋਂ ਬਾਅਦ ਮੈਂ ਲਾਸਟ ਡਿਸੀਜ਼ਨ ਲੈ ਲਿਆ 7 ਸਾਲ ਬਾਅਦ ਕਿ ਮੈਂ ਡਿਵੋਰਸ ਲੈਣਾ। ਡਿਵੋਰਸ ਤੋਂ ਬਾਅਦ ਫਿਰ ਮੈਂ ਜਿੱਦਾਂ ਹੀ ਹੋ ਜਾਂਦਾ।
ਅੱਛਾ, ਡਿਵੋਰਸ ਹੋ ਜਾਂਦਾ ਫਿਰ?
ਮੈਂ ਫਿਰ ਜਦੋਂ ਹੀ ਬਾਹਰ ਨਿਕਲਦੀ ਹਾਂ, ਮੈਨੂੰ ਚੱਕਰ ਆਉਂਦਾ, ਮੈਂ ਗਿਰ ਜਾਂਦੀ ਹਾਂ, ਮੈਨੂੰ ਹੋਸਪਿਟਲ ਲਿਜਾਇਆ ਜਾਂਦਾ, ਪਤਾ ਲੱਗਦਾ ਕਿ ਮੈਨੂੰ ਬ੍ਰੇਨ ਹੈਮਰੇਜ ਆ ਅਤੇ ਮੈਂ ਮੈਂਟਲੀ ਡਿਸਟਰਬ ਹੋ ਜਾਂਦੀ ਹਾਂ। ਫਿਰ ਉਹਦਾ 6 ਮੰਥ ਮੇਰੀ ਮੈਡੀਸਨ ਚੱਲਦੀ ਹੈ, ਇਲਾਜ ਹੁੰਦੀ, ਸਾਰਾ ਘਰ, ਮੇਰੇ ਮਾਂ ਬਾਪ, ਮੇਰੇ ਭਰਜਾਈ, ਭਰਾ ਮੈਨੂੰ ਸੰਭਾਲ ਕਰਦੇ ਆ, ਦੇਖਭਾਲ ਕਰਦੇ ਆ। ਮੇਰੀ ਮਾਂ ਹੀ ਮੈਨੂੰ ਖਵਾਉਂਦੀ ਪਿਲਾਉਂਦੀ ਸਾਰਾ, ਮੇਰੇ ਬੱਚੇ ਨੂੰ ਵੀ ਸਾਰਾ ਕੁਛ ਉਹੀ ਕਰਦੇ ਆ। ਫਿਰ ਉਸ ਤੋਂ ਬਾਅਦ ਇਹ ਰੱਬ ਦਾ ਬੰਦਾ ਇੱਕ ਵਾਰੀ ਫੇਰ ਆਉਂਦਾ, ਗਲਤੀ ਮੰਗਦਾ ਕਿ ਠੀਕ ਆ, ਮਾਫ ਕੀਤਾ ਜਾਵੇ ਮੈਨੂੰ, ਮੈਨੂੰ ਘਰ ਵਸਾਉਣ ਦਾ ਮੌਕਾ ਦਿੱਤਾ। ਆਪਾਂ ਫਿਰ ਉਹਨੂੰ ਇੱਕ ਮੌਕਾ ਦਿੰਦੇ ਹਾਂ ਅਤੇ ਪਰ ਉਹ ਨਹੀਂ ਸੁਧਰਦਾ। ਉਹਦਾ ਉਹੀ ਮਹੀਨਾ ਕੁ ਵਧੀਆ ਰਹਿੰਦਾ, ਫਿਰ ਡੇਢ ਦੋ ਮਹੀਨੇ ਉਹੀ ਚੀਜ਼ਾਂ ਸ਼ੁਰੂ ਹੋ ਜਾਂਦੀਆਂ, ਮੈਂ ਫਿਰ ਉਹੀ ਨਰਕ 'ਚ ਫਸ ਜਾਂਦੀ ਹਾਂ ਅਤੇ ਕੋਈ ਸੁਧਾਰ ਨਹੀਂ ਕੀਤਾ ਗਿਆ। ਫਿਰ ਲਾਸਟ ਮੈਨੂੰ ਇੱਕ ਦਿਨ ਅਚਾਨਕ ਛੱਡ ਕੇ ਚਲਾ ਜਾਂਦਾ, ਮੈਨੂੰ ਕੋਈ ਪਤਾ ਨਹੀਂ ਕਿ ਕਿੱਥੇ ਆ, ਕਿੱਥੇ ਨਹੀਂ ਆ। ਫਿਰ ਆਪਾਂ ਥੋੜ੍ਹਾ ਪੁੱਛ ਪੜਤਾਲ ਕਰਦੇ ਹਾਂ ਕਿੱਥੇ ਆ, ਆਪਣੇ ਸਹੁਰੇ ਪਰਿਵਾਰ ਜਾ ਕੇ ਦੇਖਦੇ ਹਾਂ ਅਤੇ ਬੰਦਾ ਆਪਣੇ ਘਰ ਆਰਾਮ ਨਾਲ ਆਪਣੀ ਮੰਮੀ ਕੋਲ ਬੈਠਾ ਹੁੰਦਾ। ਅਤੇ ਫਿਰ ਮੈਂ ਫਿਰ ਉੱਥੇ ਡੇਢ ਦੋ ਮਹੀਨੇ ਜਾਂਦੀ ਆਉਂਦੀ ਹਾਂ ਰੋਜ਼ ਦਿਨ ਕਿ ਠੀਕ ਆ, ਆਪਾਂ ਦੁਬਾਰਾ ਆਪਣੀ ਜ਼ਿੰਦਗੀ ਨੂੰ, ਕੋਈ ਗਲਤੀ ਹੋਈ ਆ, ਕਿਉਂਕਿ ਇੱਕ ਵਾਰੀ ਘਰ ਉਜਾੜ ਲਿਆ, ਦੁਬਾਰਾ ਨਹੀਂ ਹੁਣ ਉਜਾੜਨਾ, ਕੋਈ ਵੀ ਡਿਸੀਜਨ ਸੋਚ ਸਮਝ ਕੇ ਲੈਂਦੇ। ਪਰ ਨਹੀਂ, ਉਹ 2 ਕੁ ਮਹੀਨੇ ਫਿਰ ਮੈਂ ਤਰਲੇ ਕਰਦੀ ਹਾਂ, ਨਹੀਂ ਉਸ ਚੀਜ਼ ਨੂੰ ਮੰਨਦੇ। ਸਿਰਫ ਉਹਨਾਂ ਦਾ ਇਹ ਸੀਗਾ ਕਿ ਨਸ਼ੇਬਾਜ਼ ਵਿਆਹਿਆ ਨਹੀਂ ਜਾਣਾ ਸੀ, ਵਿਆਹ ਕੀਤਾ, ਬੱਚਾ ਨਹੀਂ ਹੋਣਾ, ਬੱਚਾ ਵੀ ਹੋ ਗਿਆ, ਕਿ ਸਿਰਫ ਇੱਕ ਬੱਚੇ ਲੈਣ ਦੇ ਚੱਕਰ ਦੇ ਵਿੱਚ, ਇੱਕ ਨਾ ਕਰਨ ਦੇ ਚੱਕਰ 'ਚ ਕਿਸੇ ਦੂਜੇ ਬੰਦੇ ਦੀ ਪੂਰੀ ਲਾਈਫ ਖਰਾਬ ਕਰ ਦਿੱਤੀ। ਠੀਕ ਆ, ਫਿਰ ਉਸ ਤੋਂ ਬਾਅਦ ਮਤਲਬ ਨਹੀਂ ਸੁਧਰਦਾ ਉਹ ਪਰਿਵਾਰ। ਮੈਂ ਲਾਸਟ ਫਿਰ ਮੈਂ ਇੱਥੋਂ ਆਪਣਾ ਦੁਬਈ ਦਾ ਸਫ਼ਰ ਸ਼ੁਰੂ ਕਰਦੀ ਹਾਂ।
ਅੱਛਾ, ਫਿਰ ਤੁਸੀਂ ਡਿਸੀਜਨ ਲੈਂਦੇ ਹੋ ਕਿ ਸਭ ਕੁਝ ਛੱਡ ਕੇ ਦੁਬਈ ਜਾਣਾ।
ਹਾਂ, ਮੈਂ ਆਪਣੇ ਬੱਚੇ ਦਾ ਸਿਰਫ ਪਾਲਣ ਪੋਸ਼ਣ ਕਰਨਾ, ਉਹਦੀ ਜ਼ਿੰਦਗੀ ਬਣਾਉਣੀ ਆ, ਹੋਰ ਮੈਨੂੰ ਕਿਸੇ ਚੀਜ਼ ਨਾਲ ਕੋਈ ਮਤਲਬ ਨਹੀਂ ਆ, ਸਿਰਫ ਬੱਚੇ ਲਈ। ਅਤੇ ਮੈਂ ਫਿਰ ਆਪਣਾ ਦੁਬਈ ਜਾਂਦੀ ਹਾਂ, ਉੱਥੇ ਜਾ ਕੇ ਵੀ ਸਾਰੀਆਂ ਚੀਜ਼ਾਂ ਮੇਰੇ ਨਾਲ ਬੜੀਆਂ ਗਲਤ ਹੁੰਦੀਆਂ, ਵੱਡੇ ਚੱਕਰਾਂ 'ਚ ਫਸ ਜਾਂਦੀ ਹਾਂ, ਹੈ ਨਾ। ਅਤੇ ਉਹ ਵੀ ਮਤਲਬ ਉਹ ਚੀਜ਼ਾਂ ਕੁਛ ਇੱਥੋਂ ਮੈਨੂੰ ਹਾਊਸ ਘਰ ਦੇ ਕੰਮ ਵਾਸਤੇ ਜਿੱਦਾਂ ਹਾਊਸਮੇਟ ਵੀਜ਼ੇ 'ਤੇ ਭੇਜਿਆ ਗਿਆ ਸੀਗਾ, ਉੱਥੇ ਜਾ ਕੇ ਪਤਾ ਲੱਗਦਾ ਕਿ ਉਹਨਾਂ ਦਾ ਕੁਛ ਹੋਰ ਕੰਮ ਕਾਰੋਬਾਰ ਆ। ਅਤੇ ਫਿਰ ਉਸ ਤੋਂ ਬਾਅਦ ਜਦੋਂ ਮੈਨੂੰ ਥੋੜ੍ਹਾ 15-20 ਦਿਨਾਂ ਬਾਅਦ ਪਤਾ ਲੱਗਦਾ ਅਤੇ ਮੈਂ ਉਹਨਾਂ ਚੀਜ਼ਾਂ 'ਚੋਂ ਨਿਕਲਣ ਦੀ ਕੋਸ਼ਿਸ਼ ਕਰਦੀ ਹਾਂ, ਠੀਕ ਆ। ਕੋਈ ਰੱਬ ਰੂਪੀ ਇਨਸਾਨ ਮੇਰਾ ਸਾਥ ਦਿੰਦਾ, ਮੈਨੂੰ ਉਹਨਾਂ ਚੀਜ਼ਾਂ 'ਚੋਂ ਕੱਢਦਾ ਉਸ ਮੰਡੀ ਦੇ ਵਿੱਚੋਂ। ਅਤੇ ਮੈਂ
ਨਹੀਂ, ਜ਼ਰੂਰ ਦੱਸੋ, ਜਦੋਂ ਉੱਥੇ ਗਏ ਆ ਮਤਲਬ ਕੀ ਸੀਗਾ, ਕਿਹੋ ਜਿਹਾ ਐਨਵਾਇਰਮੈਂਟ ਸੀਗਾ ਉੱਥੇ?
ਉੱਥੇ ਦਾ ਮਾਹੌਲ ਕੁਛ ਵਧੀਆ ਨਹੀਂ ਸੀਗਾ। ਉਹਨਾਂ ਦਾ ਸੀਗਾ ਕਿ ਇੱਕ ਕੰਪਰੋਮਾਈਜ਼ ਵਗੈਰਾ ਕਰਵਾਇਆ ਜਾਂਦਾ ਸੀ ਉਹਨਾਂ ਦਾ, ਕਿ ਕੁੜੀਆਂ ਨੂੰ ਮਤਲਬ ਇੱਕ ਟੋਰਚਰ ਕੀਤਾ ਜਾਂਦਾ ਸੀਗਾ ਕਿ ਉਹਨਾਂ ਨੂੰ ਉਸ ਚੀਜ਼ ਵਾਲੇ ਪਾਸੇ ਲੈ ਕੇ ਜਾਂਦੇ, ਭੁੱਖੇ ਰੱਖਿਆ ਜਾਣਾ, ਟੋਰਚਰ ਕੀਤਾ ਜਾਣਾ, ਪੈਸੇ ਨਾ ਦੇਣੇ, ਹੈ ਨਾ। ਅਤੇ ਉਹ ਚੀਜ਼ਾਂ ਦਾ ਕਰਕੇ ਕਿ ਵੀ ਕੁੜੀਆਂ ਆਪਣੇ ਆਪ ਉਸ ਚੀਜ਼ ਵਾਲੇ ਕੰਪਰੋਮਾਈਜ਼ ਵਾਲੇ ਪਾਸੇ ਨੂੰ ਆ ਜਾਣ। ਅਤੇ ਮੈਂ ਮਤਲਬ ਉਹ ਥੋੜ੍ਹਾ ਮੇਰੇ ਨਾਲ ਹੋਇਆ, ਮੈਨੂੰ ਕਿਸੇ ਪਾਕਿਸਤਾਨੀ ਮੁੰਡੇ ਨੇ ਉੱਥੇ ਆਇਆ ਸੀ ਕੰਮ ਕਰਨ, ਏਸੀ ਦੀ ਸਰਵਿਸ ਵਗੈਰਾ ਕਰਨ, ਉਹਦੇ ਦੱਸਣ 'ਤੇ ਮੈਨੂੰ ਪਤਾ ਲੱਗਦਾ ਕਿ ਇਹ ਮੈਂ ਗਲਤ ਸੁਸਾਇਟੀ ਦੇ ਵਿੱਚ ਜਾਂ ਗਲਤ ਜਗ੍ਹਾ 'ਤੇ ਆ ਗਈ ਹਾਂ, ਫਸ ਗਈ ਹਾਂ। ਅਤੇ ਫਿਰ ਮੈਂ ਉੱਥੋਂ ਆਪਣੇ ਆਪ ਨੂੰ ਕੱਢਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹਨਾਂ ਨੇ ਮੇਰਾ ਪਾਸਪੋਰਟ ਵੀ ਲੈ ਲਿਆ ਸੀ, ਫੋਨ ਵੀ ਲੈ ਲਿਆ ਸੀ। ਕੋਈ ਮੇਰੇ ਕੋਲ ਨਹੀਂ ਪੈਸਾ ਨਹੀਂ ਸੀ, ਫੋਨ ਨਹੀਂ ਸੀ ਕਰ ਸਕਦੀ। ਲਾਸਟ ਮੇਰੇ ਕੋਲ 20 ਦਰਾਮ ਸੀਗੇ ਜਿਹੜੇ ਮੈਂ ਇੰਡੀਆ ਕਰੰਸੀ ਸੀਗੀ ਮੇਰੇ ਕੋਲ, ਮੈਨੂੰ ਨਹੀਂ ਸੀ ਪਤਾ ਕਿ ਉੱਥੇ ਦੁਬਈ ਦੀ ਕਰੰਸੀ ਚੱਲਦੀ ਆ, ਕਿਉਂਕਿ ਪਹਿਲੇ ਹੀ ਇੰਨੀਆਂ ਪ੍ਰੋਬਲਮ 'ਚੋਂ ਗਈ ਸੀ, ਦਿਮਾਗ ਇੰਨਾ ਨਹੀਂ ਤੇਜ਼ ਸੀਗਾ। ਅਤੇ ਫਿਰ ਉਹਨਾਂ ਪੈਸਿਆਂ ਨਾਲ ਮੈਂ ਇੱਕ ਇੱਕ ਦਰਾਮ ਦਾ ਰੋਜ਼ ਘਰ ਫੋਨ ਕਰਦੀ ਸੀ। 20 ਦਰਾਮ ਮੇਰੇ 20 ਦਿਨਾਂ 'ਚ ਪੂਰੇ ਹੋ ਗਏ, ਮੇਰੇ ਕੋਲ ਲਾਸਟ ਕੋਈ ਪੈਸਾ ਨਹੀਂ ਬਚਦਾ। ਫਿਰ ਲਾਸਟ ਮੈਂ ਜਦੋਂ ਮੈਨੂੰ ਇਹ ਚੀਜ਼ਾਂ ਪਤਾ ਲੱਗਦੀਆਂ, ਮੈਂ ਮਿਸ ਕਾਲ ਕਰਦੀ ਹਾਂ ਆਪਣੇ ਘਰ ਪਰਿਵਾਰ ਨੂੰ, ਅਤੇ ਉਹ ਮਿਸ ਕਾਲ 'ਤੇ ਹੀ ਮੇਰੇ ਸਾਰੀ ਜ਼ਿੰਦਗੀ ਬਦਲ ਜਾਂਦੀ ਆ। ਫਿਰ ਮੇਰਾ ਘਰ ਪਰਿਵਾਰ, ਉਹ ਰੱਬ ਰੂਪ ਇਨਸਾਨ ਨੂੰ ਮੈਂ ਪਹਿਲੀਆਂ ਇੰਟਰਵਿਊਆਂ 'ਚ ਦੱਸਿਆ ਹੋਇਆ ਵਾ ਕਿ ਉਹ ਆ ਕੇ ਮੇਰੀ ਹੈਲਪ ਕਰਦੇ, ਮੈਨੂੰ ਫੋਨ ਦਿੰਦੇ ਆ, ਪੈਸੇ ਦਿੰਦੇ, ਉਹਨਾਂ ਨਾਲ ਗੱਲਬਾਤ ਕਰਦੇ, ਪਤਾ ਲੱਗਦਾ ਕਿ ਅਸੀਂ ਇਸ ਕੁੜੀ ਦੇ ਪੈਸੇ ਭਰੇ ਹੋਏ ਆ ਨਾ, ਅਤੇ ਤਾਂ ਕਰਕੇ ਅਸੀਂ ਇਹਨੂੰ ਇੱਥੇ ਰੱਖਿਆ ਹੋਇਆ ਵਾ।
ਜੀ। ਹੂੰ।
ਅਤੇ ਆਪਾਂ ਫਿਰ ਉਹਨਾਂ ਨੂੰ ਕਿਹਾ ਕਿ ਪੰਜਾਬੀ ਕੁੜੀ ਹੋਣ ਦੇ ਨਾਤੇ ਸਾਨੂੰ ਇਹ ਸ਼ਿਕਸ਼ਾ ਨਹੀਂ ਮਿਲੀ ਘਰ ਪਰਿਵਾਰ 'ਚੋਂ, ਅਸੀਂ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਰਕੇ ਖਾਣਾ ਪਸੰਦ ਕਰਦੇ ਹਾਂ, ਅਤੇ ਆਪਾਂ ਉਹਨਾਂ ਚੀਜ਼ਾਂ ਤੋਂ ਮਨ੍ਹਾ ਕਰਦੇ ਆ। ਹੋਰ ਵੀ ਦੋ ਚਾਰ ਕੁੜੀਆਂ ਹੁੰਦੀਆਂ, ਉਹਨਾਂ ਨੂੰ ਵੀ ਦੱਸਿਆ ਜਾਂਦਾ, ਸਮਝਾਇਆ ਜਾਂਦਾ, ਆਪਣੀਆਂ ਪੰਜਾਬੀ ਕੁੜੀਆਂ ਹੁੰਦੀਆਂ, ਉਹਨਾਂ ਨੂੰ ਵੀ ਮੈਂ ਨਾਲ ਵਾਪਸ ਘਰ ਲੈ ਕੇ ਆਉਂਦੀ। ਟਿਕਟ ਵੀਜ਼ਾ ਸਾਰਾ ਮੇਰੇ ਘਰ ਪਰਿਵਾਰ ਕਰਵਾਉਂਦਾ, ਉਹਨਾਂ ਨਾਲ ਗੱਲ ਕਰਦਾ। ਅਤੇ ਫਿਰ ਪਤਾ ਲੱਗਦਾ ਕਿ ਉਹਨਾਂ ਨੇ ਜਿਨ੍ਹਾਂ ਨੇ ਮੈਨੂੰ ਭੇਜਿਆ ਸੀਗਾ, ਉਹਨਾਂ ਨੇ ਪੈਸੇ ਲੈ ਕੇ ਇੱਥੋਂ ਫ੍ਰੀ ਟਿਕਟ ਫ੍ਰੀ ਵੀਜ਼ਾ ਕਰਕੇ ਲੈ ਗਏ। ਉੱਥੇ ਉਹਨਾਂ ਨੇ ਆਪਸ ਜਿਹੜੇ ਬੰਦਾ ਵਿਚਲਾ ਬੰਦਾ ਸੀ, ਉਹਨੇ ਪੈਸੇ ਖਾਧੇ ਹੋਏ ਸੀਗੇ।
ਹੂੰ।
ਅਤੇ ਉਹ ਸਾਰੀਆਂ ਚੀਜ਼ਾਂ ਨੂੰ ਫਿਰ ਆਪਾਂ ਕਰਕੇ ਅਤੇ ਮੈਂ ਵਾਪਸ ਸਹੀ ਸਲਾਮਤ ਆਪਣੇ ਇੰਡੀਆ ਵਾਪਸ ਆ ਜਾਂਦੀ ਹਾਂ। ਫਿਰ ਦੁਬਾਰਾ ਮੈਂ ਜਾਂਦੀ ਹਾਂ ਇੱਕ ਵਧੀਆ ਵੀਜ਼ੇ 'ਤੇ, ਵਧੀਆ ਕਾਰੋਬਾਰ, ਮੈਨੂੰ ਸਲੂਨ ਦੀ ਉੱਥੇ ਜੋਬ ਮਿਲਦੀ ਆ। ਅਤੇ ਥੋੜ੍ਹਾ ਮੈਂ ਇੱਥੇ ਸਿੱਖਿਆ ਸੀਗਾ, ਥੋੜ੍ਹਾ ਉੱਥੇ ਹੋਰ ਜਾ ਕੇ ਸਿੱਖਦੀ ਹਾਂ। 1.5 ਸਾਲ ਫਿਰ ਉੱਥੇ ਕੰਮ ਕਰਦੀ, ਵਧੀਆ ਤਰੀਕੇ ਨਾਲ ਰਹਿੰਦੀ, ਵਧੀਆ ਬੰਦਿਆਂ 'ਚ ਰਹਿੰਦੀ ਹਾਂ, ਸਾਰਾ ਕੁਛ ਵਧੀਆ ਹੁੰਦਾ। ਫਿਰ ਉਸ ਤੋਂ ਬਾਅਦ ਫਿਰ ਇੱਕ ਝਟਕਾ ਲੱਗਦਾ ਜ਼ਿੰਦਗੀ ਨੂੰ, ਲੋਕਡਾਊਨ ਹੋ ਜਾਂਦਾ। ਚਲੋ ਸਾਰਿਆਂ ਨੇ ਹੀ ਸੀਗਾ ਹੈ ਨਾ।
ਹੂੰ।
ਫਿਰ ਆਪਣਾ ਉਹੀ ਮਤਲਬ ਕੋਈ ਉਹਨਾਂ ਨੇ ਸੈਲਰੀ ਨਹੀਂ ਦਿੱਤੀ, ਕੋਈ ਉਹਨਾਂ ਨੇ ਵੀਜ਼ੇ ਦੇ ਪੈਸੇ ਨਹੀਂ ਦਿੱਤੇ, ਕੁਛ ਵੀ ਮਤਲਬ ਟਿਕਟ ਨਹੀਂ ਲੈ ਕੇ ਦਿੱਤੀ। ਆਪਣੇ ਪੈਸਿਆਂ ਦਾ ਲੱਖਾਂ ਰੁਪਈਆਂ ਦਾ ਘਾਟਾ ਖਾ ਕੇ ਫਿਰ ਇੱਕ ਵਾਰੀ ਲੋਕਡਾਊਨ 'ਚ ਦੁਬਾਰਾ ਵਾਪਸ ਆ ਜਾਂਦੀ ਹਾਂ। ਫਿਰ ਆਪਣੇ ਰੱਬ ਨਾਲ ਗੱਲਾਂ ਕਰਕੇ ਦੁਬਾਰਾ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਦੀ ਹਾਂ, ਸਲੂਨ ਖੋਲ੍ਹਦੀ ਹਾਂ। ਇੱਥੇ ਆ ਕੇ ਪਹਿਲਾਂ ਜੋਬ ਕਰਦੀ ਹਾਂ, ਫਿਰ ਥੋੜ੍ਹੇ ਟਾਈਮ ਬਾਅਦ ਆਪਣਾ ਸਲੂਨ ਓਪਨ ਕਰਦੀ ਹਾਂ। 6 ਕੁ ਮਹੀਨੇ ਵਧੀਆ ਸਭ ਚੱਲਦਾ ਪਿਆ, ਫਿਰ ਰੱਬ ਦੀ ਮਰਜ਼ੀ ਜੋ ਉਹਨੂੰ ਠੀਕ ਲੱਗਾ। ਅਤੇ ਉਸ ਤੋਂ ਬਾਅਦ ਵਧੀਆ ਚੱਲਦੀ ਪਈ ਜ਼ਿੰਦਗੀ ਅਤੇ ਪੈਰਾਲਾਈਜ਼ ਦਾ ਅਟੈਕ ਹੋ ਜਾਂਦਾ, ਠੀਕ ਆ। ਫਿਰ ਇੱਕ ਵਾਰੀ ਬਹੁਤ ਵੱਡਾ ਝਟਕਾ ਲੱਗਦਾ ਅਤੇ ਉਸ ਤੋਂ ਬਾਅਦ ਥੋੜ੍ਹੀ ਮੈਡੀਸਨ ਵਗੈਰਾ ਚੱਲਦੀ ਆ, ਸਲੂਨ ਮੇਰਾ ਬੰਦ ਹੋ ਜਾਂਦਾ, ਲੱਖਾਂ ਰੁਪਈਆਂ ਦਾ ਫਿਰ ਘਾਟਾ ਜ਼ਿੰਦਗੀ 'ਚ, ਫਿਰ ਵੱਡਾ ਘਾਟਾ ਕਰਨ ਤੋਂ ਬਾਅਦ ਫਿਰ ਮੇਰੀ 1.5 ਸਾਲ ਸੋਰੀ ਇੱਕ ਸਾਲ ਮੈਡੀਸਨ ਚੱਲਦੀ ਆ। ਦੁਬਾਰਾ ਫਿਰ ਆਪਣੇ ਆਪ ਨੂੰ ਸਟਰੋਂਗ ਕੀਤਾ ਆਪਣੇ ਬੱਚੇ ਦੇ ਕਰਕੇ, ਆਪਣੀ ਵਧੀਆ ਜ਼ਿੰਦਗੀ ਜੀਣ ਦੇ ਲਈ। ਦੁਬਾਰਾ ਫਿਰ ਹੁਣ ਨਵਾਂ ਸਲੂਨ ਓਪਨ ਕੀਤਾ ਹੋਇਆ, ਉੱਥੇ ਸਟਰਗਲ ਕਰਦੀ ਪਈ, ਮਿਹਨਤ ਕਰਦੀ ਪਈ, ਸਾਰਾ ਕੁਛ ਵਧੀਆ ਚੱਲਦਾ ਪਿਆ। ਵਾਹਿਗੁਰੂ ਦੀ ਕਿਰਪਾ ਨਾਲ ਪਰਮਾਤਮਾ ਦੇਖੋ ਹਜੇ ਜ਼ਿੰਦਗੀ 'ਚ ਹੋਰ ਅੱਗੇ ਕਿੱਥੇ ਲੈ ਕੇ ਜਾਂਦਾ।
ਜੀ। ਸੋ ਇੰਨਾ ਕੁਝ ਹੰਢਾ ਕੇ ਆਏ ਹੋ ਹਨਾ, ਆਪਣੇ ਆਪ ਨੂੰ ਹੌਸਲਾ ਕਿਵੇਂ ਦਿੰਦੇ ਸੀਗੇ?
ਹੌਸਲਾ ਬਸ ਇੱਕ ਬੱਚੇ ਦੇ ਕਰਕੇ, ਇੱਕ ਪਰਮਾਤਮਾ 'ਤੇ ਭਰੋਸਾ, ਇੱਕ ਮਾਂ ਬਾਪ ਨਾਲ ਸੀਗੇ, ਉਹ ਰੱਬ ਰੂਪੀ ਇਨਸਾਨ ਨਾਲ ਸੀ, ਇੱਕ ਬੱਚਾ ਸੀ ਸਭ ਤੋਂ ਵੱਡਾ ਮੇਰਾ ਇੱਕ ਸੁਪਨਾ ਆ ਜਾਂ ਇੱਕ ਜ਼ਿੰਮੇਵਾਰੀ ਆ ਮੇਰਾ ਬੱਚਾ, ਕਿ ਹੋ ਸਕਦਾ ਮੈਂ ਲਾਈਫ ਦੇ ਵਿੱਚ ਕੁਛ ਗਲਤੀਆਂ ਕੀਤੀਆਂ ਹੋਣ, ਗੁਨਾਹ ਕੀਤੇ ਹੋਣ, ਪਰ ਬੱਚੇ ਨੇ ਨਹੀਂ ਕੀਤੇ। ਜਦੋਂ ਉਹਦੇ ਨਾਲ ਇੱਕ ਗਲਵੱਕੜੀ ਪਾ ਲੈਂਦੀ ਨਾ ਅਤੇ ਰੱਬ ਵੱਲੋਂ ਪਤਾ ਨਹੀਂ ਕਿਹੜੀ ਐਨਰਜੀ ਆ ਜਾਂਦੀ ਮੇਰੇ ਦੇ ਵਿੱਚ, ਫਿਰ ਆਪਣੇ ਆਪ ਨੂੰ ਖੜ੍ਹਾ ਕਰ ਲੈਂਦੀ ਹਾਂ ਕਿ ਠੀਕ ਆ, ਇਹਦੇ ਕਰਕੇ ਸਾਰਾ ਕੁਛ ਜ਼ਿੰਦਗੀ 'ਚ ਕਰਨਾ, ਇੱਕ ਇੱਕ ਮੁਕਾਮ 'ਤੇ ਲੈ ਕੇ ਜਾਣਾ, ਕਿਉਂਕਿ ਇਹਦੀ ਕੋਈ ਗਲਤੀ ਨਹੀਂ ਹੋ ਸਕਦਾ ਮੇਰੀ ਗਲਤੀ ਹੋਵੇ, ਪਰਿਵਾਰ ਦੀ ਗਲਤੀ ਹੋਵੇ, ਮੇਰੇ ਆਪਣੇ ਮਾਂ ਬਾਪ ਦੀਆਂ ਹੋਣ, ਕਿਸੇ ਦੀਆਂ ਵੀ ਹੋਣ, ਪਰ ਬੱਚੇ ਦਾ ਕੋਈ ਕਸੂਰ ਨਹੀਂ ਆ। ਸਿਰਫ ਬੱਚੇ ਕਰਕੇ ਸਾਰਾ ਕੁਛ ਵਧੀਆ ਚੱਲਣ ਦਿਆ ਲਾਈਫ ਦੇ ਵਿੱਚ। ਸਟਰਗਲ ਕਰਨ ਦੀ ਹਾਂ, ਜੋ ਵੀ ਹੈ ਜ਼ਿੰਦਗੀ ਵਿੱਚ ਵਕਤ ਹੰਢਾਉਣ ਡਈ ਹਾਂ, ਭੁੱਖੇ ਰਹਿਣ ਦੀ ਹਾਂ, ਜੋ ਵੀ ਆ ਮਤਲਬ ਕਰਨ ਡਈ ਹਾਂ ਅਤੇ ਚੱਲਦਾ ਪਿਆ ਲਾਈਫ ਦੇ ਵਿੱਚ।
ਤੇ ਇੰਨਾ ਸੰਘਰਸ਼, ਇੰਨਾ ਕੁਝ ਦੇਖਦੇ ਪਏ ਹੋ ਬੱਚੇ ਖਾਤਰ, ਬੱਚੇ ਨੂੰ ਕਿੱਥੇ ਦੇਖਣਾ ਚਾਹੁੰਦੇ ਹੋ ਆਉਣ ਵਾਲੇ ਸਾਲਾਂ ਦੇ ਵਿੱਚ?
ਬਸ ਬੱਚੇ ਨੂੰ ਇੱਕ ਵਧੀਆ ਪਰਵਰਿਸ਼ ਦਿੰਦੀ ਹਾਂ ਕਿ ਥੋੜ੍ਹਾ ਪੜ੍ਹ ਲਿਖ ਕੇ ਆਪਣੇ ਜੋਗਾ ਮਤਲਬ ਹੋ ਜਾਵੇ, ਕੁਛ ਵੀ ਕਰੇ, ਕਾਰੋਬਾਰ ਛੋਟਾ ਕਰੇ, ਵੱਡਾ ਕਰੇ, ਪਰ ਕਿਸੇ ਮਤਲਬ ਗਲਤ ਚੀਜ਼ ਨਾ ਕਰੇ, ਕਿਸੇ ਦਾ ਦਿਲ ਨਾ ਦੁਖਾਵੇ। ਠੀਕ ਆ, ਰੋਟੀ ਪਾਣੀ ਚਲੋ ਸਟਰਗਲ ਆ, ਆਪਾਂ ਕੋਈ ਕਾਰੋਬਾਰ ਕਰਦੇ ਹਾਂ, ਜੋਬ ਕਰਦੇ ਹਾਂ, ਉਹ ਵੱਖਰੀਆਂ ਚੀਜ਼ਾਂ, ਪਰ ਇਹ ਹੈ ਕਿ ਕਿਸੇ ਨਾਲ ਗਲਤ ਨਾ ਕਰੇ, ਬਸ ਆਪਣੀ ਲਾਈਫ ਇੱਕ ਵਧੀਆ ਤਰੀਕੇ ਨਾਲ ਜੀਵੇ, ਇੱਕ ਵਧੀਆ ਇਨਸਾਨ ਬਣ ਕੇ ਦੁਨੀਆ ਦੇ ਵਿੱਚ ਵਿਚਰੇ।
ਜੀ। ਤੇ ਜਦੋਂ ਇੰਨਾ ਕੁਝ ਹੰਢਾਉਂਦੇ ਪਏ ਸੀਗੇ, ਰਿਸ਼ਤੇਦਾਰ, ਪਰਿਵਾਰ ਨੇ ਕਿੰਨਾ ਕੁ ਸਾਥ ਦਿੱਤਾ?
ਕਿਸੇ ਨੇ ਕੋਈ ਸਾਥ ਨਹੀਂ ਦਿੱਤਾ ਮੈਮ। ਥੋੜ੍ਹਾ ਸਾਰਾ ਮਤਲਬ ਲੋਕ ਹੁੰਦੇ ਗੱਲਾਂ ਕਰਨ ਲਈ, ਠੀਕ ਆ। ਮੇਰੇ ਆਪਣੇ ਮਾਂ ਬਾਪ ਨੇ ਵੀ ਦਿੱਤਾ, ਮੇਰੇ ਭਰਾ ਭਰਜਾਈਆਂ ਨੇ ਦਿੱਤਾ, ਬਾਕੀ ਸਭ ਲੋਕ ਗੱਲਾਂ ਕਰਨ ਵਾਲੇ ਆ, ਸੁਣਾਉਣ ਜੋਗੇ ਆ, ਕਿਸੇ ਨੇ ਕੋਈ ਸਾਥ ਨਹੀਂ ਹੈ। ਲਾਸਟ ਮੈਂ ਅੱਜ ਵੀ, ਪਹਿਲਾਂ ਵੀ ਉਦੋਂ ਵੀ ਇਕੱਲੀ ਸਟਰਗਲ ਕਰਦੀ ਸੀ ਬੱਚੇ ਦੇ ਨਾਲ, ਅੱਜ ਵੀ ਇਕੱਲੀ ਕਰਨ ਡਈ ਹਾਂ।
ਇੱਕ ਮਿੰਟ ਸਟਾਪ।
ਤੇ ਮੈਮ, ਰਿਸ਼ਤੇਦਾਰ ਕਿਸੇ ਨੇ ਨਹੀਂ ਸਾਥ ਦਿੱਤਾ ਤੇ ਹੁਣ ਤੁਸੀਂ ਆਪਣਾ ਬਿਜ਼ਨਸ ਕਰ ਰਹੇ ਹੋ, ਹਨਾ? ਤੇ ਇਸ ਬਿਜ਼ਨਸ ਦੇ ਲਈ ਮਤਲਬ ਕਿੰਨਾ ਕੁ ਸ਼ਿੱਦਤ ਨਾਲ ਲੱਗੇ ਪਏ ਹੋ ਕੰਮ ਕਰਨ ਵਾਸਤੇ ਕਿ ਨਹੀਂ, ਮਤਲਬ ਜੋ ਅਸੀਂ ਆਪਣੇ ਬੇਟੇ ਵਾਸਤੇ ਚਾਹੁੰਦੇ ਹਾਂ, ਜੋ ਮੈਂ ਆਪਣੇ ਬੇਟੇ ਲਈ ਕੰਮ ਕਰਨਾ ਚਾਹੁੰਦੀ ਹਾਂ, ਉਹਨੂੰ ਉਹ ਵਾਲਾ ਮੁਕਾਮ ਮਿਲ ਜਾਵੇ?
ਜੀ ਬਿਲਕੁਲ ਬਿਲਕੁਲ ਮੈਮ, ਆਪਣੇ ਪੂਰਾ ਸਟਰਗਲ ਕਰਨ ਦੇ ਹਾਂ, ਦਿਨ ਪਰ ਰਾਤ ਕੰਮ ਕਰਨ ਦੇ ਹਾਂ, ਸਸਤੀਆਂ ਔਫਰਾਂ, ਆਪਣੇ ਆਪ ਲਈ ਵੀ ਚਲੋ ਠੀਕ ਆ ਕਮਾਉਣਾ ਆ ਅਤੇ ਲੋਕਾਂ ਦਾ ਵੀ ਭਲਾ ਕਰਨਾ, ਉਹਨਾਂ ਚੀਜ਼ਾਂ ਨੂੰ ਲੈ ਕੇ ਪੂਰੀ ਸਟਰਗਲ ਕਰਦੀ ਪਈ ਹਾਂ ਇਸ ਟਾਈਮ। ਅਤੇ ਕਈ ਵਾਰੀ ਕੰਮ ਹੁੰਦੇ ਵੀ ਆ, ਹੈ ਨਾ, ਬਿਜ਼ਨਸ ਕਈ ਵਾਰੀ ਵਿਹਲੇ ਵੀ ਜਾਣਾ ਪੈਂਦਾ ਵਾ, ਕਈ ਵਾਰੀ ਪਰਮਾਤਮਾ ਦੀ ਵਾਹਿਗੁਰੂ ਦੀ ਕਿਰਪਾ ਨਾਲ ਕਾਫੀ ਕੁਛ ਵਧੀਆ ਪੂਰਾ ਦਿਨ ਨਿਕਲ ਜਾਂਦਾ, ਕਈ ਵਾਰੀ ਬੋਣੀ ਵੀ ਨਹੀਂ ਹੁੰਦੀ, ਹੈ ਨਾ, ਐਵੇਂ ਜਾਣਾ ਪੈਂਦਾ। ਪਰ ਉਸ ਰੱਬ 'ਤੇ ਭਰੋਸਾ ਰੱਖ ਕੇ ਆਪਣੀ ਜ਼ਿੰਦਗੀ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਚਲੋ ਜੋ ਉਸ ਮਾਲਕ ਨੂੰ ਮਨਜ਼ੂਰ, ਜੋ ਉਹਦੀ ਰਜ਼ਾ ਦੇ ਵਿੱਚ ਉੱਥੇ ਰਹਿਣਾ, ਕੀ ਪਤਾ ਜ਼ਿੰਦਗੀ ਦੇ ਵਿੱਚ ਅੱਗੇ ਹਜੇ ਕੀ ਕੁਛ ਲਿਖਿਆ ਹੋਇਆ।
ਜੀ। ਤੇ ਲੱਤਾਂ ਖਿੱਚਣ ਵਾਲੇ ਕਿੰਨੇ ਕੁ ਮਿਲੇ ਨੇ?
ਵਾਧੂ ਆ ਮੈਮ, ਲੱਤਾਂ ਖਿੱਚਣ ਵਾਲੀ ਤਾਂ ਦੁਨੀਆ ਬਹੁਤ ਆ। ਆਪਾਂ ਜੇ 99% ਲੋਕ ਲੱਤਾਂ ਖਿੱਚਣ ਵਾਲੇ ਆ, 1-2% ਲੋਕ ਆ ਜਿਹੜੇ ਤੁਹਾਨੂੰ ਹੌਸਲਾ ਦੇਣਗੇ, ਸਾਨੂੰ ਹੌਸਲਾ ਦੇਣਗੇ, ਨਹੀਂ ਤਾਂ ਬਾਕੀ ਪਿੱਛੇ ਨੂੰ ਖਿੱਚਦੇ ਆ, ਅੱਗੇ ਨੂੰ ਕੋਈ ਨਹੀਂ ਵਧਣ ਦਿੰਦਾ। ਗਲਤ ਗੱਲਾਂ, ਗਲਤ ਕਮੈਂਟ ਵੀਡੀਓ 'ਤੇ ਜਾਂ ਗਲਤ ਚੀਜ਼ਾਂ, ਵਧੀਆ ਉਹ ਵੀ ਚੀਜ਼ਾਂ ਵਧੀਆ, ਕਿਉਂਕਿ ਕੋਈ ਸਿਖਾਉਣ ਵਾਲਾ ਵੀ ਹੋਣਾ ਜ਼ਰੂਰੀ ਆ। ਮੈਂ ਇਹ ਨਹੀਂ ਕਹੂੰਗੀ ਕਿ ਗਲਤ ਆ ਉਹ ਲੋਕ, ਗਲਤ ਨਹੀਂ, ਉਹ ਬਹੁਤ ਵਧੀਆ ਜਿਹੜੇ ਇਹ ਚੀਜ਼ਾਂ ਕਰਦੇ ਪਏ ਮੇਰੇ ਨਾਲ, ਮੇਰੀਆਂ ਗਲਤੀਆਂ ਨੂੰ ਦੱਸਦੇ ਪਏ ਆ। ਗਲਤੀਆਂ ਦੱਸਣ ਵਾਲੇ ਲੋਕ ਨਹੀਂ ਮਿਲਦੇ। ਮੈਂ ਧੰਨਵਾਦ ਕਰੂੰਗੀ ਉਹਨਾਂ ਦਾ ਵੀ ਜਿਹੜੇ ਮੇਰੀਆਂ ਗਲਤੀਆਂ ਦੱਸਦੇ ਪਏ ਆ, ਅਤੇ ਧੰਨਵਾਦ ਉਹਨਾਂ ਦਾ ਵੀ ਜਿਹੜੇ ਮੈਨੂੰ ਮਤਲਬ ਵਧੀਆ ਦੱਸਦੇ ਪਏ ਆ, ਮੈਨੂੰ ਸ਼ਾਬਾਸ਼ੀ ਦਿੰਦੇ ਪਏ ਆ। ਸਾਰਿਆਂ ਦਾ ਧੰਨਵਾਦ, ਦਿਲੋਂ ਧੰਨਵਾਦ ਆ ਉਹਨਾਂ ਸਾਰਿਆਂ ਦਾ।
ਇੱਕ ਇਕੱਲੀ ਔਰਤ ਦੇ ਲਈ ਇਸ ਸਮਾਜ ਦੇ ਵਿੱਚ ਸਰਵਾਈਵ ਕਰਨਾ ਬਹੁਤ ਔਖਾ ਵਾ, ਤੇ ਤੁਸੀਂ ਆਪਣੇ ਬੇਟੇ ਦੇ ਲਈ, ਮਤਲਬ ਸਿੰਗਲ ਮਦਰ ਹੈ ਨਾ, ਕੋਸ਼ਿਸ਼ ਕਰ ਰਹੇ ਹੋ, ਸੰਘਰਸ਼ ਕਰ ਰਹੇ ਹੋ। ਸਮਾਜ ਦਾ ਤੁਹਾਡੇ ਪ੍ਰਤੀ ਕਿਹੋ ਜਿਹਾ ਨਜ਼ਰੀਆ ਰਿਹਾ?
ਮੈਮ, ਮੈਂ ਕਦੀ ਮਤਲਬ ਆਪਣੇ ਆਪ ਨੂੰ ਸਿੰਗਲ ਮਦਰ ਨਹੀਂ ਸਮਝਿਆ। ਮੈਂ ਜਸਟ ਮਤਲਬ ਆਪਣੇ ਆਪ ਨੂੰ ਸਿਰਫ ਇੱਕ ਮਾਂ ਸਮਝ ਕੇ ਚੱਲਦੀ ਹਾਂ। ਮੈਂ ਉਹ ਨਹੀਂ ਚੀਜ਼ ਕਰਦੀ। ਠੀਕ ਆ, ਲੋਕਾਂ ਦੀ ਆਪਣੀ ਥਿੰਕਿੰਗ ਆ, ਉਹ ਕੀ ਸੋਚਦੇ ਆ ਮੇਰੇ ਬਾਰੇ। ਮੈਨੂੰ ਸਿਰਫ ਇਹ ਆ ਕਿ ਮੈਂ ਇੱਕ ਬੱਚੇ ਦੀ ਮਾਂ ਆ ਅਤੇ ਮੈਂ ਉਹਦੇ ਲਈ ਆਪਣੀਆਂ ਜੋ ਵੀ ਜ਼ਿੰਮੇਵਾਰੀਆਂ ਉਹਨਾਂ ਨੂੰ ਪੂਰੀ ਕਰ ਸਕਾਂ। ਲੋਕ ਕੀ ਸੋਚਦੇ ਆ, ਮੈਂ ਇਸ ਚੀਜ਼ ਬਾਰੇ ਨਹੀਂ ਸੋਚਦੀ। ਮੈਂ ਸਿਰਫ ਆਪਣੇ ਕਾਰੋਬਾਰ, ਆਪਣੇ ਬੱਚੇ ਅਤੇ ਆਪਣੀ ਲਾਈਫ ਬਾਰੇ ਸੋਚਦੀ ਆ। ਬਾਕੀ ਮੈਨੂੰ ਕਿਸੇ ਨਾਲ ਕੁਛ ਮਤਲਬ ਲੈਣ ਦੇਣ ਨਹੀਂ ਆ, ਮੈਨੂੰ ਸਿਰਫ ਆਪਣੇ ਬੱਚੇ ਤੱਕ ਆ।
ਇੱਕ ਦਲਦਲ ਦੇ ਵਿੱਚ ਫਸੇ ਹੋਏ ਸੀ, ਹੌਸਲਾ ਕੀਤਾ, ਬਾਹਰ ਨਿਕਲੇ। ਬਹੁਤ ਸਾਰੀਆਂ ਇਹੋ ਜਿਹੀਆਂ ਔਰਤਾਂ ਨੇ ਜਿਹੜੀਆਂ ਹਾਲੇ ਵੀ ਇਸੇ ਦਲਦਲ ਦੇ ਵਿੱਚ ਫਸੀਆਂ ਹੋਈਆਂ ਨੇ, ਬੱਚਿਆਂ ਖਾਤਰ ਕੰਪਰੋਮਾਈਜ਼ ਕਰਦੀਆਂ ਪਈਆਂ ਨੇ, ਉਸੇ ਦਲਦਲ ਦੇ ਵਿੱਚ ਫਸ ਕੇ ਆਪਣਾ ਜੀਵਨ ਬਤੀਤ ਕਰਦੀਆਂ ਪਈਆਂ ਨੇ। ਉਹਨਾਂ ਔਰਤਾਂ ਨੂੰ ਐਂਡ ਦੇ ਵਿੱਚ ਕੀ ਸੁਨੇਹਾ ਦੋਗੇ?
ਐਡੀ ਮਹਾਨ ਤਾਂ ਮੈਮ ਹੈ ਨਹੀਂ ਆ, ਮੈਂ ਕਿਸੇ ਨੂੰ ਕੀ ਕੋਈ ਸਲਾਹ ਦੇਵਾਂ ਜਾਂ ਕੁਛ ਦੱਸਾਂ। ਬਸ ਇਹ ਹੈ ਕਿ ਮੈਂ ਇਹ ਕਹੂੰਗੀ ਕਿ ਇੱਕ ਹੱਥੀਂ ਹੁਨਰ ਕਰੋ, ਰੱਬ 'ਤੇ ਭਰੋਸਾ ਰੱਖੋ, ਇੱਦਾਂ ਦੀ ਦੁਨੀਆਂਦਾਰੀ ਤੋਂ ਦੂਰ ਰਹੋ। ਤੁਸੀਂ ਇਹਨਾਂ ਚੀਜ਼ਾਂ 'ਚ ਖੁਦ ਫਸਦੇ ਹੋ ਅਤੇ ਖੁਦ ਹੀ ਨਿਕਲਣਾ, ਇਹ ਤੁਹਾਡੀ ਆਪਣੀ ਰਿਸਪੋਂਸੀਬਿਲਟੀ ਆ। ਤੁਸੀਂ ਆਪਣੇ ਆਪ ਨੂੰ ਕਿੱਥੇ ਸਟੈਂਡ ਕਰਦੇ ਹੋ, ਤੁਸੀਂ ਜ਼ਿੰਦਗੀ 'ਚ ਕੀ ਕਰਨਾ ਚਾਹੁੰਦੇ ਹੋ। ਲੋਕਾਂ ਨੇ ਤਾਂ ਬਹੁਤ ਕੁਛ ਕਹਿਣਾ, ਇਹ ਤੁਸੀਂ ਆਪਣੇ ਮਨ ਨਾਲ ਗੱਲ ਕਰੋ। ਜੇ ਤੁਹਾਨੂੰ ਲੱਗਦਾ ਕਿ ਹਾਂ ਅਸੀਂ ਇੱਦਾਂ ਦੀ ਜ਼ਿੰਦਗੀ ਜੀਣੀ ਆ ਤਾਂ ਜੀ ਸਕਦੇ। ਜੇ ਤੁਹਾਡਾ ਅੰਦਰੋਂ ਮਨ ਹਾਮੀ ਨਹੀਂ ਨਾ ਭਰਦਾ ਤਾਂ ਤੁਸੀਂ ਦਫਾ ਕਰੋ, ਕੋਈ ਗੱਲ ਨਹੀਂ। ਸਟਰਗਲ ਆ ਲਾਈਫ ਦੇ ਵਿੱਚ, ਕਰੋ, ਹੱਥੀਂ ਹੁਨਰ ਕਰੋ, ਸਿੱਖੋ ਕੰਮ, ਛੋਟਾ ਵੱਡਾ ਕੋਈ ਨਹੀਂ ਆ। ਜ਼ਿੰਦਗੀ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰੋ ਹਮੇਸ਼ਾ।
ਜੀ, ਬਹੁਤ ਬਹੁਤ ਸ਼ੁਕਰੀਆ।
Thank you ma'am.
ਜੀ।
Kahanikaar ਚੈਨਲ ਦੇ ਉੱਪਰ ਮਨਦੀਪ ਕੌਰ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਗਈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।